ਪੋਜੀਸ਼ਨ ਆਮਲਾ ਹੁਣ ਅਕਿ ਪੋਜੀਸ਼ਨ ਇਹ ਹੈ ਸਾਡੀ ਜਿਹੜੀ ਇੱਥੇ ਦੋਨੇ ਫੋਰਮਾਂ ਦੇ ਜਿਹੜੇ ਇੱਥੇ ਆਗੂ ਆ ਸਾਡੇ ਹੁਣ ਸਾਡੀ ਮੀਟਿੰਗ ਚੱਲੀ ਜਾਂਦੀ ਸੀ ਮੀਟਿੰਗ ਦੇ ਵਿੱਚ ਅਸੀਂ ਵੀ ਪਲਾਨ ਬਣਾ ਲਏ ਸੀ ਵੀ ਇਹਨੂੰ ਪ੍ਰੋਗਰਾਮ ਨੂੰ ਕਿਵੇਂ ਕਰੀਏ ਜੀ ਉਹ ਸਾਨੂੰ ਚੱਲਦੇ ਚੱਲਦੇ ਪ੍ਰੋਗਰਾਮ ਆ ਗਿਆ ਉਧਰਲੇ ਆਪਣੇ ਫੋਰਮਾਂ ਦੇ ਜਿਹੜੇ ਆਗੂ ਬੈਠੇ ਆ ਜਿਲਹਨ ਸਾਹਿਬ ਅੱਠਾਪਨ ਦੇ ਸਾਹਿਬ ਬੈਠੇ ਆ ਉਹਨਾਂ ਦੀ ਕਿਤੇ ਕੋਈ ਪ੍ਰਸ਼ਾਸਨ ਨਾਲ ਹੁਣ ਗੱਲਬਾਤ ਚੱਲੀ ਆ। ਉਹ ਕਹਿ ਰਹੇ ਨੇ ਵੀ ਅਸੀਂ ਗੱਲਬਾਤ ਕਰਨ ਲਈ ਤਿਆਰ ਆ ਸੈਂਟਰ ਦੇ ਵਿੱਚ। ਜੀ। ਪਰ ਉਹਨਾਂ ਨੇ ਜਵਾਬ ਇਹ ਦਿੱਤਾ ਕਿ ਗੱਲਬਾਤ ਲਈ ਅਸੀਂ ਫੇਰ ਬੈਠਾਂਗੇ। ਪਹਿਲਾਂ ਜਿਹੜੇ ਤੁਸੀਂ ਹਰਿਆਣਾ ਦੇ ਨੌਜਵਾਨਾਂ ਨੂੰ ਕੁੱਟ ਰਹੇ ਹੋ, ਘਰਾਂ 'ਚ ਬੰਦ ਕਰ ਰਹੇ ਹੋ, ਰਾਈਟਾਂ ਨੂੰ ਫੜ ਰਹੇ ਹੋ, ਉਹ ਬੰਦ ਕਰੋ। ਜਿੰਨੇ ਵੀ ਕਿਸਾਨ ਫੜੇ ਆ, ਉਹਨਾਂ ਨੂੰ ਰਹਾਆ ਕਰੋ ਫੇਰ ਥੋੜੇ ਨਾਲ ਗੱਲਬਾਤ ਲਈ ਤਿਆਰ। ਥੋੜਾ ਸਾਹਿਬ ਇਹ ਸਥਿਤੀ ਹੈ ਵੀ ਸਾਰੇ ਭਾਰਤ ਦੇ ਵਿੱਚ ਪੋੜਾ ਸਭ ਜਿਹੜਾ ਹੈਗਾ ਗੋਲੀਆਂ ਚੱਲਾਂ ਗੰਗੰਗਾ ਸਵਰਨ ਸਿੰਘ ਭਟੇਰ ਨੇ ਕਿਹਾ ਹੈ ਕਿ ਇੱਥੇ ਗੋਲੀਆਂ ਚੱਲੀਆਂ ਤੁਹਾਡੇ ਤੇ ਨਹੀਂ ਦੇਖੋ ਗੋਲੀ ਦੇ ਵਿੱਚ ਕੀ ਫਰਕ ਹੁੰਦਾ ਗੋਲੀ ਤਾਂ ਚੱਲੀ ਐ ਉਹਨੂੰ ਕੋਈ ਪਲਾਸਟਿਕ ਦੀ ਗੋਲੀ ਕਹਲੇ ਪਮਾ ਛਿੱਕੇ ਦੀ ਗੋਲੀ ਕਹਦੇ ਜਿਹੜੇ ਸਾਡੇ ਤੇ ਉਹ ਗੋਲੇ ਦਾਗੇ ਗਏ ਨੇ ਉਹ ਤਾਂ ਜਦੋਂ ਦੂਜੇ ਦੇਸ਼ਾਂ ਨਾਲ ਕਿਤੇ ਜੰਗ ਲੱਗਦੀ ਆ ਉਦੋਂ ਵਰਤੇ ਜਾਂਦੇ ਆ ਆਪ ਕਿਸਾਨਾਂ ਲਈ ਨਹੀਂ ਵਰਤੇ ਜਾਂਦੇ ਜਿਹੜੇ ਵੀ ਹੁਣ ਫੌਜ ਹੈ ਫੌਜ ਦਾ ਕੰਮ ਥੋੜਾ ਜਿਹਾ ਆਪਣੇ ਦੇਸ਼ ਦੇ ਨਗਰ ਨਗਰ ਨੂੰ ਘੁੱਟਣਾ ਹੁੰਦਾ ਅਸੀਂ ਜਦੋਂ ਬੱਚਾ ਭਰਤੀ ਕਰਦੇ ਆ ਅਸੀਂ ਕਰਦੇ ਆ ਵੀ ਭਲੇ ਚੀਨ ਦੇ ਨਾਲ ਸਾਡੀ ਲੜਾਈ ਲੱਗ ਸਕਦੀ ਹੈ ਪਾਕਿਸਤਾਨ ਨਾਲ ਲੜਾਈ ਲੱਗ ਸਕਦੀ ਹੈ ਕਦੇ ਅਸੀਂ ਆਪ ਦੇ ਨੌਜਵਾਨ ਆਪ ਦੇ ਬਜ਼ੁਰਗ ਤਾਂ ਨਹੀਂ ਮਰਵਾਉਣ ਲਈ ਭਰਤੀ ਕੀਤੇ ਅਸੀਂ ਇਸ ਕਰਕੇ ਜਿਹੜੇ ਸਾਡੇ ਦੇ ਕੱਲ੍ਹ ਹਥਿਆਰ ਵਰਤੇ ਗਏ ਆ ਉਹ ਆਰਮੀ ਬਨੋਂ ਨਹੀਂ ਵਰਤੇ ਜਾਣਾ ਸੀ ਪਰ ਨਾਕਤੋ ਇਹਨੂੰ ਕੋਰਟ ਦੇ ਵਿੱਚ ਜਿਹੜੇ ਲੋਕ ਦਵਾਈਆਂ ਪਾਉਂਦੇ ਹੁੰਦੇ ਨੇ ਨਾ ਹੁਣ ਕੋਰਟ ਕਿੱਥੇ ਆ ਉਹਨਾਂ ਨੂੰ ਇੱਕ ਕਦੇ ਐਕਸ਼ਨ ਲੈਣਾ ਚਾਹੀਦਾ ਖਾਸ ਕਰਕੇ ਜਿਹੜੀ ਹਰਿਆਣਾ ਸਰਕਾਰ ਇੱਕ ਜਿਹੜਾ ਕਿਸਾਨਾਂ ਦੇ ਜਿਹੜਾ ਹੈਗਾ ਕਿੰਨੇ ਕਿਸਾਨ ਘਾਇਲ ਹੋਇਆ ਜਾਂ ਕਿਸੇ ਦੀ ਕੋਈ ਮੰਨ ਲਓ ਅਨਫੋਰਚੂਨੇਟਲੀ ਕੋਈ ਦੋਸੇ ਮੋਰਚਿਆਂ ਦੇ ਲਗਭਗ 150 ਦੀ ਸਾਡੇ ਕੋਲ ਤੇ ਇੱਕ ਮੰਨ ਲਓ ਕਿ ਸੀਧੀ ਤਾਂ ਐ ਨਹੀਂ ਕਿਸੇ ਨਹੀਂ ਉਹ ਜਿਹੜੀਆਂ ਹਵਾਵਾਂ ਚੱਲੀਆਂ ਇਹਨਾਂ ਗਲਤ ਗੱਲ ਨਹੀਂ ਕਹਿਣੀ ਚਾਹੀਦੀ ਅਜੇ ਤੱਕ ਇੱਕ ਦੋਨੇ ਮੋਰਚਿਆਂ 'ਚ ਕੋਈ ਕਿਸਾਨ ਸੀਧ ਨਹੀਂ ਹੋਇਆ ਸੱਟਾਂ ਜ਼ਰੂਰ ਲੱਗੀਆਂ ਲੱਤਾਂ ਟੁੱਟੀਆਂ ਨੇ ਲੱਤਾਂ ਵੀ ਜਿਹੜੀ ਇੱਥੇ ਟੁੱਟੀਆਂ ਨੇ ਇਹ ਜਦੋਂ ਆਥਰੂ ਛੱਡ ਤੇ ਹਨੇਰਾ ਹੋ ਗਿਆ ਉਹ ਚੱਕ ਕੇ ਪੁਲਿਸ ਨਹੀਂ ਹੀ ਕੁੱਟੇ ਨੇ ਜੀ ਪੁਲਿਸ ਨੇ ਕੁੱਟ ਕੇ ਟਰੈਡ ਸਟਾਰਟ ਕਰਕੇ ਗਾਹ ਕਿਲਾ ਦੇ ਜਿਹੜਾ ਆ ਉਹਨਾਂ ਨੇ ਜਿਹੜਾ ਕਿ ਤਾਂ ਜਿਹੜੀ ਤੁਹਾਨੂੰ ਜਾਣਕਾਰੀ ਆ ਗਈ ਹੋਣੀ ਹੈ ਕਿ ਇੱਥੇ ਜਿਹੜੇ ਹਰਿਆਣੇ ਦੇ ਮੁਲਾਜ਼ਮ ਐ 25 30 ਆਪਣੇ ਤੇ ਬੜੇ ਹੋਏ ਨੇ ਉਹਨਾਂ ਦੇ ਵੈਜ ਵੀ ਲੱਗੇ ਨੇ ਉਹ ਕਹਿ ਰਹੇ ਨੇ ਅਸੀਂ ਕਿਸਾਨੀ ਆ ਉਹ ਕਹਿ ਵੀ ਰਹੇ ਨੇ ਵੀ ਆਗੂ ਕੋਈ ਪ੍ਰੋਗਰਾਮ ਨਹੀਂ ਦਿੰਦੇ ਤੁਸੀਂ ਅੱਗੇ ਵਧੋ ਉਹ ਅਸੀਂ ਇੱਕ ਫੜ ਕੇ ਆਪਣੇ ਪੰਜਾਬ ਪੁਲਿਸ ਨੂੰ ਲੈ ਕੇ ਵੀ ਆਏ ਆ ਮਤਲਬ ਤੁਸੀਂ ਕਹਣਾ ਤੁਹਾਡੇ ਚ ਬੰਦੇ ਲਾਏ ਹੋਇਆ ਰਲੇ ਹੋ ਨੇ ਜੀ ਇੱਕ ਲਾਸਟ ਸਵਾਲ ਆ ਅੱਜ ਜੇ ਮਨ ਲਓ 14 ਤਰੀਕਾ ਕੀ ਅੱਜ ਤੁਸੀਂ ਇਹ ਖਨੌਰੀ ਜਾਂ ਸਿੰਘੂ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ ਜਾਂ ਹਜੇ ਵੇਟ ਕਰੋਗੇ। ਪਰ ਪਹਿਲੀ ਗੱਲ ਤਾਂ ਇਹ ਹੈ ਵੀ ਸਰਦਾਰ ਜੀ ਦੇ ਬੋਲ ਵੱਲੋਂ ਸ਼ੁਰੂ ਹੋਈ ਜਿਹੜਾ 13 ਫਰਵਰੀ ਦਾ ਪ੍ਰੋਗਰਾਮ ਸੀ ਅਸੀਂ ਘਰਾਂ ਬਕਸੇ ਚ ਹੋਣਾ ਚਾਹਿਆ ਸੀ। ਠੀਕ ਹੈ। ਉਹ ਪ੍ਰੋਗਰਾਮ ਸਾਡਾ ਚੱਲ ਗਿਆ। ਦਿੱਲੀ ਜਾਣ ਤੇ ਸਾਡੇ ਕਿੰਨੇ ਦਿਨ ਲੱਗਦੇ ਨੇ ਇਹ ਜਦੋਂ ਜਦ ਸਾਰੀ ਰੋਜ਼ ਜਾਰੀ ਆ। ਕੱਲ੍ਹ ਨਾਲੋਂ ਅੱਜ ਜ਼ਿਆਦਾ ਹੈ। ਅੱਜ ਨਾਲੋਂ ਕੱਲ੍ਹ ਜ਼ਿਆਦਾ। ਧੰਨਵਾਦ ਜੀ।